ਬਿਨਾਂ ਸਾਊਂਡ ਤੋਂ ਹੀ ਕਰਦੇ ਸੀ?
ਬਿਨਾਂ ਮਾਈਕ ਤੋਂ ਬੋਲਦੇ ਹੁੰਦੇ ਸੀ। ਚਾਰੇ ਲਾਵਾਂ, ਆਨੰਦ ਸਾਹਿਬ ਦੀਆਂ ਪੰਜ ਪੌੜੀਆਂ, ਵਿਆਹ ਹੋਇਆ ਮੇਰੇ ਬਾਬਲਾ, ਉਹ ਤੋਂ ਬਾਅਦ ਸਿਹਰਾ ਤੇ ਸਿੱਖਿਆ।
ਉਸ ਵਕਤ ਕੋਈ ਮਤਲਬ ਜਿਹੜਾ ਗੋਰੇ ਤੁਹਾਡੇ ਨਾਲ ਰੇਸਿਜ਼ਮ ਕਰਦੇ ਸੀਗੇ ਜਾਂ ਤੁਹਾਨੂੰ ਪ੍ਰੋਬਲਮਾਂ ਆਉਂਦੀਆਂ ਸੀ, ਕੋਈ ਲੜਾਈ ਝਗੜਾ, ਮਾਰ ਕੁਟਾਈ ਜਾਂ ਕੋਈ?
ਜੇ ਕੋਈ ਹੈ ਨਾ ਇੰਡੀਅਨ ਬੰਦਾ, ਚਾਹੇ ਉਹ ਬੰਗਾਲੀ ਚਾਹੇ ਪਾਕਿਸਤਾਨੀ ਆ, ਚਾਹੇ ਇੰਡੀਅਨ, ਉਹਨੂੰ ਜਿਹੜਾ ਰਾਹ 'ਚ ਮਿਲ ਗਿਆ, ਉਹਨੂੰ ਕੁੱਟ ਸੁੱਟਣਾ ਉਹਨਾਂ ਨੇ।
ਕੋਈ ਵੀ
ਤੇ ਪੱਬਾਂ ਵਿੱਚ ਵੀ ਸਾਨੂੰ ਨਹੀਂ ਸੀ ਵੜਨ ਦਿੱਤਾ ਜਾਂਦਾ।
ਇੱਕ ਵਾਰੀ ਤੁਹਾਨੂੰ ਫਰਾਂਸ ਦੀ ਪੁਲਿਸ ਨੇ ਅਰੈਸਟ ਵੀ ਕਰ ਲਿਆ ਸੀ, ਮੈਨੂੰ ਪਤਾ ਲੱਗਾ।
ਹਾਂਜੀ।
ਉਹ ਕੀ ਗੱਲ ਹੋਈ ਸੀਗੀ?
ਜਦੋਂ ਅਸੀਂ ਗਏ ਉੱਥੇ ਕੈਲਸ ਤਾਂ ਉਹਨੇ ਇਮੀਗ੍ਰੇਸ਼ਨ ਵਾਲਿਆਂ ਨੇ ਸਾਨੂੰ ਫੜ ਲਿਆ ਤੇ ਰੂਮ ਵਿੱਚ ਕਰ ਦਿੱਤਾ ਜੀ ਬੰਦ। ਅੱਛਾ। ਬਾਹਰੋਂ ਲਾ ਤਾ ਜਿੰਦਾ। ਤੇ ਜਦੋਂ ਉਹਨੇ ਸਾਡੇ ਪਾਸਪੋਰਟ ਦੇਖੇ, ਸਾਡੇ ਸਾਰਿਆਂ ਦੇ ਪਾਸਪੋਰਟ ਇੰਡੀਅਨ ਸੀਗੇ। ਨਾ ਵੀਜ਼ਾ ਉਹਨੇ ਲਵਾਇਆ। ਅੱਛਾ। ਉਹ ਪ੍ਰੋਡਿਊਸਰ, ਉਹਦਾ ਕੰਮ ਸੀ ਨਾ।
ਓਕੇ, ਹਾਂ।
ਤੇ ਉਹਨੇ ਵੀਜ਼ਾ, ਉਹ ਕਹਿੰਦਾ, "ਨਹੀਂ, ਠੀਕ ਹੈ, ਚੱਲ ਜਾ, ਲੰਘ ਜਾਣਾ, ਕੋਈ ਫਰਕ ਨਹੀਂ।" ਤੇਰੇ ਬਾਝੋਂ ਹੋਇਆ ਦਿਸੇ ਹਨੇਰਾ ਏ, ਪਾਵੀਂ ਸਤਿਗੁਰੂ ਨਾਨਕ ਛੇਤੀ ਫੇਰਾ ਏ। ਤੇਰੇ ਬਾਝੋਂ ਹੋਇਆ ਦਿਸੇ ਹਨੇਰਾ ਏ, ਪਾਵੀਂ ਸਤਿਗੁਰੂ।